ਕੀ ਤੁਸੀਂ ਕਦੇ ਸੋਚਿਆ ਕਿ ਕਿਸੇ ਦੀ ਉਡੀਕ ਵਿੱਚ ਲੰਘੇ ਵੀਹ ਸਾਲ ਦਾ ਸਫ਼ਰ ਇੱਕ ਕਾਗਜ਼ ਦੇ ਟੁਕੜੇ ਤੇ ਆ ਕੇ ਰੁਕ ਸਕਦਾ? ਜਦੋਂ ਬੇਬੇ ਨੇ ਆਪਣੀ ਪੁਰਾਣੀ ਸੰਦੂਕ ਖੋਲ੍ਹੀ ਤਾਂ ਉਸ ਵਿੱਚੋਂ ਕੱਪੜੇ ਨਹੀਂ, ਬਲਕਿ ਇੱਕ ਅਜਿਹਾ ਰਾਜ਼ ਖੁੱਲ੍ਹਿਆ ਜਿਸ ਨੇ ਸਾਰੇ ਪਿੰਡ ਦੀਆਂ ਅੱਖਾਂ ਨਮ ਕਰ ਦਿੱਤੀਆਂ। ਪਿੰਡ ਦੀ ਨਹਿਰ ਦੇ ਕੰਢੇ ਇੱਕ ਪੁਰਾਣੀ ਹਵੇਲੀ 'ਚ ਬੇਬੇ ਕਰਤਾਰ ਕੌਰ ਇਕੱਲੀ ਰਹਿੰਦੀ ਸੀ। ਉਸ ਦਾ ਪੁੱਤ ਜਗਤਾਰ ਵੀਹ ਸਾਲ ਪਹਿਲਾਂ ਫੌਜ 'ਚ ਗਿਆ ਸੀ। ਹਰ ਰੋਜ਼ ਡਾਕੀਏ ਦੇ ਸਾਈਕਲ ਦੀ ਘੰਟੀ ਸੁਣ ਕੇ ਬੇਬੇ ਦੇ ਕੰਨ ਖੜ੍ਹੇ ਹੋ ਜਾਂਦੇ ਸੀ। ਉਹ ਹਮੇਸ਼ਾ ਪੁੱਛਦੀ, "ਪੁੱਤ ਮੇਰੇ ਜਗਤਾਰ ਦੀ ਕੋਈ ਚਿੱਠੀ ਨਹੀਂ ਆਈ?" ਤੇ ਡਾਕੀਆ ਹਮੇਸ਼ਾ ਸਿਰ ਝੁਕਾ ਕੇ ਲੰਘ ਜਾਂਦਾ ਸੀ। ਇੱਕ ਦਿਨ ਬੇਬੇ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਪਿੰਡ ਵਾਲੇ ਇਕੱਠੇ ਹੋ ਰਹੇ ਸੀ। ਬੇਬੇ ਨੇ ਕੰਬਦੇ ਹੱਥਾਂ ਨਾਲ ਆਪਣੀ ਨੂੰਹ ਨੂੰ ਕਿਹਾ, ਜੋ ਕਿ ਜਗਤਾਰ ਦੇ ਜਾਣ ਤੋਂ ਬਾਅਦ ਸ਼ਹਿਰ ਰਹਿਣ ਲੱਗ ਪਈ ਸੀ ਤੇ ਬੇਬੇ ਦੀ ਖਬਰ ਲੈਣ ਆਈ ਸੀ। ਉਸ ਨੂੰ ਇਸ਼ਾਰਾ ਕੀਤਾ ਕਿ ਉਹ ਪੁਰਾਣੀ ਲੱਕੜ ਦੀ ਸੰਦੂਕ ਖੋਲ੍ਹੇ। ਜਦੋਂ ਸੰਦੂਕ ਖੁੱਲ੍ਹੀ ਤਾਂ ਸਭ ਹੈਰਾਨ ਹੋ ਗਏ। ਉਸ ਵਿੱਚ ਸੈਂਕੜੇ ਚਿੱਠੀਆਂ ਸੀ ਜੋ ਕਦੇ ਭੇਜੀਆਂ ਹੀ ਨਹੀਂ ਗਈਆਂ ਸੀ। ਉਹ ਸਭ ਚਿੱਠੀਆਂ ਬੇਬੇ ਨੇ ਜਗਤਾਰ ਨੂੰ ਲਿਖੀਆਂ ਸਨ, ਪਰ ਸਭ ਤੋਂ ਹੇਠਾਂ ਇੱਕ ਖਾਕੀ ਰੰਗ ਦਾ ਲਿਫਾਫਾ ਸੀ ਜੋ ਬਹੁਤ ਪੁਰਾਣਾ ਸੀ। ਜਦੋਂ ਉਸ ਨੂੰ ਪੜ੍ਹਿਆ ਗਿਆ ਤਾਂ ਪਤਾ ਲੱਗਾ ਕਿ ਜਗਤਾਰ ਤਾਂ ਪੰਦਰਾਂ ਸਾਲ ਪਹਿਲਾਂ ਹੀ ਜੰਗ ਵਿੱਚ ਸ਼ਹੀਦ ਹੋ ਚੁੱਕਾ ਸੀ। ਬੇਬੇ ਨੂੰ ਇਹ ਗੱਲ ਦਾ ਪਤਾ ਸੀ, ਪਰ ਉਸ ਨੇ ਇਹ ਰਾਜ਼ ਆਪਣੇ ਦਿਲ ਵਿੱਚ ਹੀ ਦਫਨ ਕਰਕੇ ਰੱਖਿਆ। ਉਹ ਹਰ ਰੋਜ਼ ਡਾਕੀਏ ਨੂੰ ਸਿਰਫ ਇਸ ਲਈ ਪੁੱਛਦੀ ਸੀ ਤਾਂ ਕਿ ਪਿੰਡ ਵਾਲਿਆਂ ਨੂੰ ਲੱਗੇ ਕਿ ਉਸ ਦਾ ਪੁੱਤ ਅਜੇ ਵੀ ਜਿਉਂਦਾ, ਤੇ ਉਹ ਸ਼ਹੀਦ ਦੀ ਮਾਂ ਦੀ ਬਜਾਏ ਇੱਕ ਉਡੀਕ ਰਹੀ ਮਾਂ ਵਜੋਂ ਜਿਉਣਾ ਚਾਹੁੰਦੀ ਸੀ। ਬੇਬੇ ਨੇ ਆਖਰੀ ਸਾਹ ਲੈਂਦਿਆਂ ਬੜੀ ਮੁਸ਼ਕਲ ਨਾਲ ਕਿਹਾ ਕਿ ਜੇ ਮੈਂ ਕਹਿ ਦਿੰਦੀ ਕਿ ਉਹ ਮਰ ਗਿਆ ਤਾਂ ਮੇਰੀ ਉਮੀਦ ਮਰ ਜਾਣੀ ਸੀ, ਤੇ ਉਮੀਦ ਦੇ ਬਿਨਾਂ ਮਾਵਾਂ ਜਿਉਂਦੀਆਂ ਨਹੀਂ ਰਹਿੰਦੀਆਂ। ਪੂਰੇ ਪਿੰਡ ਵਿੱਚ ਸੰਨਾਟਾ ਛਾ ਗਿਆ। ਬੇਬੇ ਦੀਆਂ ਅੱਖਾਂ ਖੁੱਲ੍ਹੀਆਂ ਸਨ, ਸ਼ਾਇਦ ਅਜੇ ਵੀ ਉਸੇ ਬਰੂਹ ਵੱਲ ਜਿੱਥੋਂ ਕਦੇ ਜਗਤਾਰ ਨੇ ਵਾਪਸ ਆਉਣਾ ਸੀ। ਇਹ ਕਹਾਣੀ ਸਾਨੂੰ ਅਹਿਸਾਸ ਕਰਾਉਂਦੀ ਆ ਕਿ ਮਾਂ ਦਾ ਪਿਆਰ ਸਿਰਫ ਜਿਉਂਦੇ ਰਿਸ਼ਤਿਆਂ ਤੱਕ ਸੀਮਤ ਨਹੀਂ ਹੁੰਦਾ, ਉਹ ਤਾਂ ਮੌਤ ਤੋਂ ਬਾਅਦ ਵੀ ਉਮੀਦ ਦੇ ਸਹਾਰੇ ਰਿਸ਼ਤੇ ਨੂੰ ਪਾਲਦੀ ਰਹਿੰਦੀ ਆ।